The ਹਰਿਆਣਾ ਦੇ ਪਲਵਲ ਚ ਬੱਸ ਨੂੰ ਅੱਗ ਲੱਗਣ ਕਾਰਨ ਜਿੱਥੇ ਪੰਜਾਬ ਦੇ 8 ਲੋਕਾਂ ਦੀ ਮੌਤ ਹੋ ਗਈ ਸੀ ਉੱਥੇ ਹੀ 6 ਲੋਕ ਹਸ਼ਿਆਰਪੁਰ ਦੇ ਨਾਲ ਸੰਬੰਧਿਤ ਸਨ ਜਿਨ੍ਹਾਂ ਵਿੱਚੋਂ ਦੋ ਜਾਨਿਆਂ ਦਾ ਅੱਜ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਇਸ ਮੌਕੇ ਪੂਰੇ ਸ਼ਹਿਰ ਨੇ ਨੰਮ ਅੱਖਾਂ ਦੇ ਨਾਲ ਇਹਨਾਂ ਨੂੰ ਅੰਤਿਮ ਵਿਦਾਇਗੀ ਦਿੱਤੀ ਅਤੇ ਹੋਰ ਧਾਰਮਿਕ ਸ਼ਖਸੀਅਤਾਂ ਵੀ ਮੌਕੇ ਤੇ ਪਹੁੰਚੀਆਂ। ਇਸ ਅੰਤਿਮ ਵਿਦਾਇਗੀ ਮੌਕੇ ਕੇਂਦਰੀ ਰਾਜ ਮੰਤਰੀ ਸੁਮਪrakash ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਹ ਜੋ ਘਟਨਾ ਹੈ ਬੜੀ ਹੀ ਦਰਦਨਾਕ ਘਟਨਾ ਹੈ। ਉਨ੍ਹਾਂ ਕਿਹਾ ਕਿ ਇਸ ਘਟਨਾ ਨਾਲ ਪੂਰੇ ਸ਼ਹਿਰ ਵਿੱਚ ਮਾਤਮ ਦਾ ਹਾਲ ਹੈ ਅਤੇ ਉਹ ਪਰਿਵਾਰ ਦੇ ਨਾਲ ਮੋਡੇ ਦੇ ਨਾਲ ਮੋਡਾ ਜਲਾ ਕੇ ਖੜੇ ਹਨ ਪਰਿਵਾਰ ਨੂੰ ਕਿਸੇ ਵੀ ਕਿਸਮ ਦੀ ਲੋੜ ਹੋਵੇ ਤਾਂ ਉਹ ਉਹਨਾਂ ਤੱਕ ਪਹੁੰਚ ਕਰ ਸਕਦੀ ਹੈ ਕੱਲ੍ਹ ਦਾ ਜਿਹੜੀ ਨਿਊਜ਼ ਬਦੋਂ ਮਿਲੀ ਹੈ ਸਾਰੇ ਲੋਕਾਂ ਨੂੰ ਪਤਾ ਲੱਗਾ ਰਾਤ ਦਾ ਵਾਕਿਆ ਪਰਸੋਂ ਦਾ ਲੇਕਿਨ ਕਿੰਨੇ ਪਰਿਵਾਰਾਂ ਤੇ ਕਹਿਰ ਬਣ ਕੇ ਜਿਹੜਾ ਟਾਈਮ ਟੁੱਟਿਆ ਮੈਂ ਕਹਿ ਸਕਦਾ ਪਰਮਾਤਮਾ ਦੇ ਦਰ ਤੇ ਮੱਥਾ ਟੇਕਣ ਗਏ ਸੀ ਸਾਰੇ ਪਰਿਵਾਰ ਬੜੇ ਖੁਸ਼ੀ ਔਰ ਬੜੀ ਆਸਾ ਦੇ ਨਾਲ ਲੇਕਿਨ ਉਹਦੀ ਸੱਤਾ ਨੂੰ ਕੀ ਮਨਜ਼ੂਰ ਹੈ ਅਜੇ ਤੱਕ ਕਿਸੇ ਨੂੰ ਨਹੀਂ ਪਤਾ ਲੱਗਾ ਜਿਹਨਾਂ ਨੂੰ ਪਤਾ ਲੱਗਾ ਉਹਨਾਂ ਨੇ ਦੱਸਣ ਦੀ ਕੋਸ਼ਿਸ਼ ਕੀਤੀ ਲੇਕਿਨ ਅਸੀਂ ਉਹ ਤੇ ਅਮਨ ਲਈ ਕਰ ਸਕਦੇ ਪਤਾ ਲੱਗਦਾ ਸੰਤ ਮਹਾਪੁਰਸ਼ ਦੱਸਦੇ ਆ ਉਹ ਇਸ ਚੀਜ਼ ਨੂੰ ਦੱਸਦੇ ਆ ਜਿਹੜਾ ਕਾਲ ਔਰ ਮਾਇਆ ਦਾ ਸੰਸਾਰ ਹੈ ਇਹ ਵੀ ਇਹ ਉਸ ਮਾਲਕ ਦੀ ਕਾਲ ਦੀ ਖਰਾਕ ਹੈ ਚੀਜ਼ਾਂ ਜਿਹੜੀਆਂ ਜਿਹੜੇ ਇਦਾਂ ਦੇ ਐਕਸੀਡੈਂਟ ਆ ਉਹਨਾਂ ਨੂੰ ਰੋਕਣਾ ਔਰ ਨਾ ਰੋਕਣਾ ਕਿਸੇ ਦਾ ਬਸ ਦਾ ਰੁਕਣਾ ਸੋ ਮੈਂ ਸਾਰੇ ਹੀ ਪਰਿਵਾਰ ਬਹੁਤ ਪਰਿਵਾਰ ਹਿਆਰਪੁਰ ਦੇ ਪਰਿਵਾਰ ਅਫੈਕਟਡ ਹੋਏ ਆ ਲੁਧਿਆਣਾ ਦੇ ਵੀ ਹੋਏ ਆ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਪੰਜਾਬ ਦੇ ਲੋਕਾਂ ਨੂੰ ਜਿੱਥੇ-ਜਿੱਥੇ ਇਹਨਾਂ ਦਾ ਕੋਈ ਬੈਠਾ ਕਿਉਂਕਿ ਇਹ ਤਾਂ ਦਾ ਵਾਕਿਆ ਸੀ ਜਦੋਂ ਅਖਬਾਰਾਂ 'ਚ ਪੜਦੇ ਆ ਲੇਕਿਨ ਜਦੋਂ ਆਪਣੇ ਕਿਤੇ ਨਜ਼ਦੀਕੀ ਵਾਪਰਦਾ ਤਾਂ ਉਹਦਾ ਅਸਰ ਬੜਾ ਗਹਿਰਾ ਹੁੰਦਾ ਸਾਰਿਆਂ 'ਤੇ ਤੇ ਅੱਜ ਸਾਰਾ ਸ਼ਹਿਰ ਗਮਗੀਨ ਹੈ ਸਾਰਾ ਸ਼ਹਿਰ ਗਮਗੀਨ ਹੈ ਤੇ ਸਾਰਿਆਂ ਬੋਲੋ ਇਹਨਾਂ ਪਰਿਵਾਰਾਂ ਨਾਲ ਸਾਰਿਆਂ ਨੂੰ ਬਹੁਤ ਦੁੱਖ ਹੈਗਾ ਇਦੋ ਕਪੜੇ ਘਰ ਵਰਗੇ ਦੁੱਖ ਲੱਗਦਾ ਸਾਰਿਆਂ ਨੂੰ ਪਰ ਕਰ ਕੋਈ ਕੁਝ ਨਹੀਂ ਸਕਦਾ ਸਵਾਏ ਇੱਕ ਉਸ ਮਾਲਕ ਨੂੰ ਪ੍ਰਾਰਥਨਾ ਕਰਨ ਤੋਂ ਕਿ ਇਦਾਂ ਦੇ ਵਾਕਿਆ ਨਾ ਹੋਵੇ ਸੋ ਮੈਂ ਸਾਰਿਆਂ ਵੱਲੋਂ ਬੜਾ ਦੁੱਖ ਪ੍ਰਗਟ ਕਰਦਾ ਆਂ ਪ੍ਰੀ ਆਮ ਆਦਮੀ ਪਾਰਟੀ ਵੱਲੋਂ ਆਪਣੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਮੈਂ ਬਹੁਤ ਦੁੱਖ ਪ੍ਰਗਟ ਕਰਦਾ ਕਿਉਂ ਕੱਲ ਅਸੀਂ ਵੈਸੇ ਸਰਕਾਰੀ ਤੌਰ ਦੇ ਉੱਤੇ ਸੀਐਮ ਹਾਊਸ ਤੇ ਹਰਿਆਣਾ ਸਰਕਾਰ ਨੂੰ ਮੈਸੇਜ ਲਾਤਾ ਸੀ ਟਾਈਮ ਸੇ ਲੇਕਿਨ ਜੋ ਹੋ ਚੁੱਕਾ ਹੈ ਉਹ ਰੁਕ ਗਿਆ ਮੈਂ ਓਮ ਸ਼ਾਂਤੀ ਓਮ ਸ਼ਾਂਤੀ ਮੇਰਾ ਨਾਮ ਸ਼੍ਰੇਸ਼ਪਾਤia ਬਿੱਟੂ ਆ ਮੈਂ ਵਾਰਡ ਨੰਬਰ 43 ਕਮਾਲਪੁਰ ਤੋਂ ਪੂਰਵ ਪਾਰਸ਼ਦ ਅੱਜ ਬਹੁਤ ਜਿਹੜਾ ਮਨ ਭਰਿਆ ਪਿਆ ਆ ਸਾਡੇ ਮੇਰੇ ਪਰਮ ਮਿੱਤਰ ਰਕੇਸ਼ ਪਸੀਨ ਉਹਨਾਂ ਦੀ ਸ਼੍ਰੀਮਤੀ ਸੁਨੀਲਾ ਪਸੀਨ ਜਿਹੜੀ ਅੱਜ ਦੁਨੀਆ 'ਚ ਨਹੀਂ ਰਹੀ ਉਹਨਾਂ ਦਾ ਹੁਣੇ ਹੀ ਦਾ ਸੰਸਕਾਰ ਕਰਕੇ ਆਏ ਆ ਅਯੁੱਧਿਆ ਦੀ ਯਾਤਰਾ ਤੇ ਗਏ ਸੀਗੇ ਪਾਸ ਨੂੰ ਆਗੂ ਪਵੇਜੋ ਦੇ ਵਿੱਚ ਉਹ ਵੀ ਚਲਸ ਰਾਇ ਦੇ ਨੇ ਔਰ ਉਹਨਾਂ ਦੇ ਨਾਲ ਮਾਡਲ ਟੌਰ ਕੋ ਸ਼ੋਕ ਪਾਟਿਆ ਜੀ ਪਾਟਿਆ ਚੈਰੀ ਹਾਊਸ ਵਾਲੇ ਉਹ ਵੀ ਬਹੁਤ ਨੇਕ ਦਿਲ ਇਨਸਾਨ ਔਰ ਉਹਨਾਂ ਦਾ ਵੀ ਹੁਣੇ ਦਾ ਸੰਸਕਾਰ ਕੀਤਾ ਆ ਬਹੁਤ ਦੁਖਦਾਇਕ ਇਹ ਜਿਹੜੀ ਘਟਨਾ ਹੋਈ ਆ ਜਿਦੇ ਵਿੱਚ ਇੰਨੀਆਂ 9 10 ਮੌਤਾ ਹੋ ਗਈਆਂ ਆ ਮੈਂ ਤਾਂ ਪਰਮ ਪਿਤਾ ਪਰਮਾਤਮਾ ਅਗੇ ਹੀ ਅਰਦਾਸ ਕਰੂਗਾ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਪਰਮਾਤਮਾ ਨੇ ਵਸਾਵੇ ਔਰ ਪਰਿਵਾਰ ਨੂੰ ਪਿੱਛੇ ਪਾਣਾ ਮੰਨਨ ਦਾ ਵੱਲ ਬਖਸ਼ਿਆ। ਗਿਆਨ ਆਸ ਸੰਸਕਾਰ ਦੇ ਵਿੱਚ ਅੱਜ ਦੋ ਲੋਕਾਂ ਦਾ ਸੰਸਕਾਰ ਕੀਤਾ ਜੀ ਇੱਕ ਸਨੀਲਾ ਪਸੀਨ ਪਤਨੀ ਰਕੇਸ਼ ਪਸੀਨ ਮਲਾ ਕਮਾਲਪੁਰ ਇੱਕ ਸ਼ੋਕ ਪਟਿਆ ਜਿਹੜੇ ਮਾਡਲ ਟਾਊਨ ਰਹਿੰਦੇ ਨੇ ਉਹਨਾਂ ਦੀ ਦੁਕਾਨ ਰੇਲਵੇ ਰੋਡ ਤੇ ਪਟਿਆਚਰੀ ਹਾਊਸ ਉਹਨਾਂ ਦਾ ਸੰਸਕਾਰ ਹੋ ਗਿਆ ਦੋਨੇ ਹੀ ਅਯੁੱਧਿਆ ਦੀ ਯਾਤਰਾ ਦੇ ਉੱਤੇ ਬੱਸ ਦੇ ਵਿੱਚ ਸੀਗੇ ਜਿਹੜੀ ਬੱਸ ਨੂੰ ਆਪ ਕੋ ਕਰਦੇ ਯਾਤਰਾ ਦੌਰਾਨ ਬੱਸ ਦਾ ਅਗਲੇ ਦਿਨ ਨਾਲ ਕਾਫੀ ਹਰਕਤ ਹੋਈਆਂ ਤਾਂ ਬਹੁਤ ਹੀ ਵੱਡਾ ਕੀ ਘਟਨਾ ਦੁਰ ਘਟਨਾ ਜਿਹੜੀ ਹੋਈ ਹੈ ਹਚਾਰਪੁਰ ਦੇ ਵਿੱਚ 6 ਲੋਕ ਤੇ ਰਿਪੋਰਟ 11 ਲੋਕਾਂ ਦੀ ਡੈਥ ਹੋਈ ਹੈ ਔਰ ਬਹੁਤ ਸਾਰੇ ਚੋਲ ਚਕੇ ਨੇ ਉਹ ਸਰਕਾਰ ਦਾ ਕਰ ਨੇ ਸਿਸਟੂਆ ਹਜ਼ਾਰ ਦੇ ਬਰਦ ਦੇ ਲਈ ਬਹੁਤ ਵੱਡੀ ਇੱਕ ਮੁਰ ਘਟਨਾ ਹੈ ਜਿਸ ਬਹੁਤ ਸਾਰੇ ਜਾਨਾਂ ਗਈਆਂ ਨੇ ਔਰ ਸਾਰਾ ਸ਼ਹਿਰ ਬਲੁਗਰੀਆ ਗਿਆ ਅਸੀਂ ਅੱਜ ਸਿਸਟਾਰ ਤੇ ਆਏ ਹਾਂ ਸਾਰੇ ਸ਼ਹਿਰ ਦੁਬਈ ਅਦੀਵਾ ਜ਼ਰਬ ਦੇ ਕੇ ਅਰਦਾਸ ਕਰਦੇ ਆ ਕਿ ਉਸ ਪਰਿਵਾਰ ਨੂੰ ਸ਼ਾਂਤੀ ਮਿਲੇ ਜਿਸ ਨੂੰ ਆਤਮਾ ਆਪਣੇ ਜਨਮ ਦੇ ਘਰ ਸਦੇਵੇ ਤੇ ਇਹ ਪਰਿਵਾਰ ਨੂੰ ਹਸਦਮਾ ਕਰਨ ਦੀ ਸ਼ਕਤੀ ਪ੍ਰਾਪਤ ਹੋਵੇ ਅਸੀਂ ਸਾਰੇ ਜਣੇ ਉਹਨਾਂ ਦੇ ਨਾਲ ਖੜਾ ਕੇ ਪ੍ਰਾਰਥਨਾ ਕਰਦੇ ਹਾਂ ਇਸ ਮੌਕੇ ਆਮ ਆਦਮੀ ਪਾਰਟੀ ਦੇ ਹੁਸ਼ਿਆਰਪੁਰ ਤੋਂ ਐਮ ਐਲ ਏ ਅਤੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨੇ ਕਿਹਾ ਕਿ ਇਹ ਲੋਕ ਧਾਰਮਿਕ ਸਥਾਨ ਤੇ ਮੱਥਾ ਟੇਕਣ ਗਏ ਸਨ ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਇਹ ਘਟਨਾ ਉਹਨਾਂ ਦੇ ਨਾਲ ਵਾਪਰ ਜਾਵੇਗੀ ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਪਰਿਵਾਰ ਦੇ ਨਾਲ ਹਰ ਪੱਖ ਤੋਂ ਖੜੀ ਹੈ ਤੇ ਜੇਕਰ ਪਰਿਵਾਰ ਨੂੰ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਸਰਕਾਰ ਉਹਨਾਂ ਦੇ ਨਾਲ ਖੜੀ ਹੈ ਹੁਸ਼ਿਆਰਪੁਰ ਤੋਂ ਅਮਰੀਕ কুমার ਦੀ ਰਿਪੋਰਟ ਜਗਪਾਨੀ ਟੀਵੀ